ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਸੋਹਣੀ, ਬਹੁਤ ਹੀ ਪਿਆਰੀ ਜਿਹੀ ਲੈ ਕੇ ਆਏ ਹਾਂ। ਜਿਵੇਂ ਕਿ ਸੰਧਾਰੇ, ਰੱਖੜੀਆਂ ਸਟਾਰਟਿੰਗ ਹੋ ਰਹੀਆਂ ਨੇ, ਤਾਂ ਉਸ ਦੇ ਅਕੋਰਡਿੰਗ ਇੰਨੇ ਸੋਹਣੇ ਸੋਹਣੇ ਕਨਸੈਪਟ ਸਟਾਰਟ ਹੋ ਚੁੱਕੇ ਨੇ ਦੁਪੱਟਿਆਂ ਦੇ ਨਾਲ, ਬਹੁਤ ਸੋਹਣੀਆਂ ਰੇਂਜਾਂ ਦੇ ਨਾਲ, ਤੇ ਇੰਨਾ ਸੋਹਣਾ ਫੈਬਰਿਕ ਆ ਰਿਹਾ ਵਾ। ਸੋ ਜਿੰਨਾ ਵੀ ਭੈਣਾਂ ਨੂੰ ਚਾਹੀਦੇ ਨੇ ਇਦਾਂ ਦੇ ਸੂਟ, ਜਿਨ੍ਹਾਂ ਨੇ ਆਪਣੀਆਂ ਕੁੜੀਆਂ ਨੂੰ ਹਨਾ ਦੇਣੇ ਨੇ ਗਾਹਾਂ ਸੰਧਾਰਿਆਂ ਦੇ ਵਿੱਚ ਜਾਂ ਰੱਖੜੀਆਂ ਤੇ ਆਪਣੀਆਂ ਭੈਣਾਂ ਨੂੰ ਦੇਣੇ ਨੇ ਸੂਟ, ਤਾਂ ਬਹੁਤ ਸੋਹਣੇ ਸੋਹਣੇ ਕਨਸੈਪਟ ਅਸੀਂ ਲੈ ਕੇ ਆ ਰਹੇ ਹਾਂ। ਰੇਂਜ ਵੀ ਬਹੁਤ ਰੀਜ਼ਨੇਬਲ ਮਿਲੂਗੀ ਤੇ ਇੰਨੇ ਅਲੱਗ-ਅਲੱਗ ਕਨਸੈਪਟ ਦਵਾਂਗੇ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆ ਰਹੇ ਹਾਂ। ਸੋ ਅੱਜ ਦੀ ਜਿਹੜੀ ਕਲੈਕਸ਼ਨ ਰਹੂਗੀ, ਇਹ ਵੀ ਬਹੁਤ ਪਿਆਰੀ ਆ, Kabir brand ਦੀ ਆ, ਰਾਮਟੈਕਸ ਤੋਂ ਵੀ ਉੱਪਰ ਆ ਇਹ ਬ੍ਰਾਂਡ। ਜਿਹੜੀ ਆਪਣਾ ਰਾਮਟੈਕਸ ਵੇਅਰ ਕਰਦੀ ਆ, ਮੈਂ ਹਮੇਸ਼ਾ ਕਹਿੰਦੀ ਆ ਅਸੀਂ ਰਸ਼ੀਆ ਦਾ ਸਟੱਫ ਸੇਲ ਕਰ ਰਹੇ ਹਾਂ, Kabir brand ਦਾ ਕਰ ਰਹੇ ਹਾਂ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਕੱਪੜੇ ਦੀ। ਰੇਂਜ ਵਾਈਜ਼ ਦੋ ਚਾਰ ਸੌ ਘੱਟ ਹੀ ਮਿਲੂਗਾ ਰਾਮਟੈਕਸ ਨਾਲੋਂ, ਪਰ ਸਟੱਫ ਸਟੱਫ ਦਸ ਪਰਸੈਂਟ ਵੱਧ ਹੋਊਗਾ, ਘੱਟਦਾ ਨਹੀਂ ਹੈਗਾ। ਇੰਨਾ ਸੋਹਣਾ ਸਟੱਫ ਲੈ ਕੇ ਆ ਰਿਹਾ ਰਾਮਟੈਕਸ ਤੇ ਰਸ਼ੀਆ ਤੇ ਕਬੀਰ, ਇਹ ਤਿੰਨ ਬ੍ਰਾਂਡ ਸਾਡੇ ਟੌਪ ਦੇ ਚੱਲ ਰਹੇ ਆ ਇਸ ਟਾਈਮ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਊਗਾ, ਤੁਸੀਂ ਫਟਾਫਟ ਲੈਣਾ ਸਕਰੀਨਸ਼ਾਟ ਤੇ ਕਰਨਾ ਆਰਡਰ। ਆਰਡਰ ਕਰਨ ਲਈ WhatsApp ਦਾ ਨੰਬਰ ਸਾਡਾ ਸਕਰੀਨ ਤੇ ਸ਼ੋ ਹੋ ਰਿਹਾ, ਜਿਹਦੇ ਉੱਪਰ ਜਾ ਕੇ ਤੁਸੀਂ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਆਰਾਮ ਦੇ ਨਾਲ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਠੀਕ ਹੈ ਜੀ। ਰੇਂਜ ਅੱਜ ਦੀ ਦੋ ਦੋ ਰੇਂਜਾਂ ਉੱਪਰ ਅੱਜ ਦੀ ਆਪਣੀ ਵੀਡੀਓ ਰਹੂਗੀ। ਅਖੀਰ ਦੇ ਵਿੱਚ ਮੈਂ ਦਿਖਾਉਂਗੀ ਦੋ ਹਜ਼ਾਰ ਪੰਜਾਹ ਵਾਲੇ ਸੂਟ, ਠੀਕ ਹੈ ਜੀ, ਤੇ ਫਰਸਟ ਤੇ ਮੈਂ ਤੁਹਾਨੂੰ ਦਿਖਾਉਂਗੀ ਸਾਢੇ ਅਠਾਰਾਂ ਸੌ ਵਾਲੇ ਸੂਟ, ਠੀਕ ਹੈ ਜੀ। ਸੋ ਇਹਨਾਂ ਵਿੱਚੋਂ ਤੁਸੀਂ ਜਿਹੜੀ ਵੀ ਰੇਂਜ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਤੁਸੀਂ ਆਪਣੇ ਫਟਾਫਟ ਲੈਣਾ ਸਕਰੀਨਸ਼ਾਟ। ਕੱਪੜੇ ਵੱਲੋਂ ਬੇਫਿਕਰ ਹੋ, ਇੰਨਾ ਸਕੂਨਦਾਰ ਕੱਪੜਾ ਵਾ। ਕੱਪੜੇ ਨੂੰ ਫੀਲ ਕਰੋਗੇ ਨਾ ਤਾਂ ਖੁਦ ਸਮਝ ਜਾਓਗੇ ਕਿ ਰੇਂਜ ਆ ਤੇ ਬ੍ਰਾਂਡ ਆ ਤੇ ਕੋਈ ਗੱਲ ਹੈਗੀ ਆ ਜਾਣੀ ਕਿ ਇਹਨਾਂ ਦੇ ਵਿੱਚ, ਠੀਕ ਹੈ ਜੀ। ਤੇ ਪਲੀਜ਼ ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਪਹਿਲੀ ਵਾਰ ਮੇਰੇ ਚੈਨਲ ਤੇ ਆਈਆਂ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲੋ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੀ ਸੋਹਣੀ ਜਿਹੀ ਕਲੈਕਸ਼ਨ। ਪਰ ਭੈਣ ਬਣ ਕੇ ਰਿਕੁਐਸਟ ਇੰਨੀ ਆ, ਜਦੋਂ ਵੀ ਤੁਸੀਂ ਆਰਡਰ ਕਰਨਾ ਨਾ, ਨਾਲ ਦੀ ਨਾਲ ਪੇਮੈਂਟ ਕਰਕੇ ਨਾਲ ਦੀ ਨਾਲ ਆਰਡਰ ਨੂੰ ਡਨ ਕਰ ਦਿਆ ਕਰੋ। ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ। ਲਓ ਜੀ, ਪਿਸਤਾ ਗ੍ਰੀਨ ਕਲਰ ਦੇ ਉੱਪਰ ਆ, ਚੈੱਕ ਕਰ ਲਓ ਪੀਸ ਦੀ ਲੁੱਕ। ਕੱਪੜਾ ਇੰਨਾ ਜ਼ਿਆਦਾ ਫਾਈਨ ਆ, ਮੈਂ ਕਹਿੰਦੀ ਆ ਲੁੱਕ ਵੀ ਇੰਨੀ ਨਹੀਂ ਹੈਗੀ ਜਿੰਨਾ ਸੋਹਣਾ ਇਹ ਕੱਪੜਾ ਲੱਗਿਆ ਹੋਇਆ। ਇੰਨਾ ਵਧੀਆ Kabir brand ਆ, ਸਾਰੀ ਟੈਗਿੰਗ ਤੁਹਾਨੂੰ ਬ੍ਰਾਂਡ ਦੀ ਨਾਲ ਮਿਲੂਗੀ। ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ Kabir brand ਦੀ ਪੂਰੀ ਸਟੈਂਪਿੰਗ ਤੁਹਾਨੂੰ ਸੂਟ ਦੇ ਨਾਲ ਮਿਲੂਗੀ। ਬਹੁਤ ਸੋਹਣਾ ਕਨਸੈਪਟ ਆ, ਬਿਲਕੁਲ ਹੀ ਸੌਫਟ, ਬਿਲਕੁਲ ਹੀ ਮਲਾਈ ਮੱਖਣ ਵਰਗਾ ਕੱਪੜਾ ਵਾ। ਗਰਮੀਆਂ ਲਈ ਪਿਓਰ ਮਾਲ ਆ, ਜਾਣੀ ਕਿ ਇਹੋ ਜਿਹਾ ਕੱਪੜਾ ਤੁਸੀਂ ਹਜੇ ਤੱਕ ਵੀਅਰ ਨਹੀਂ ਕੀਤਾ ਹੋਣਾ। ਕਾਟਨਾਂ ਤਾਂ ਬਹੁਤ ਪਾ ਲੀਆਂ ਹੋਣੀਆਂ, ਪਰ ਇਹ ਵਾਲਾ ਕਨਸੈਪਟ ਜਿਹੜਾ ਆਇਆ ਬਹੁਤ ਜ਼ਿਆਦਾ ਵਧੀਆ ਆਇਆ। ਕੈਮਰਿਕ ਤਾਂ ਹਰ ਬ੍ਰਾਂਡ ਲੈ ਕੇ ਆਉਂਦਾ, ਪਰ ਇੰਨੀ ਸੌਫਟਨੈਸ, ਇੰਨੀ ਜ਼ਿਆਦਾ ਵਧੀਆ ਕੈਮਰਿਕ ਮੈਂ ਫਸਟ ਟਾਈਮ Kabir brand ਦੀ ਦੇਖ ਰਹੀ ਹਾਂ। ਬਹੁਤ ਪਿਆਰੀ ਕੈਮਰਿਕ ਆਈ ਆ।
ਇਹਨਾਂ ਦੇ ਨਾਲ ਜਿਹੜੀਆਂ ਬਾਟਮਸ ਮਿਲਣਗੀਆਂ, ਉਹ ਪਲੇਨ ਮਿਲਣਗੀਆਂ, ਠੀਕ ਹੈ ਜੀ। ਪਲੇਨ ਬਾਟਮ ਰਹਿਣਗੀਆਂ, ਬਿਲਕੁਲ ਸੇਮ ਕੱਪੜੇ ਦੀਆਂ ਬਾਟਮਸ ਲੱਗੀਆਂ, ਕੋਈ ਅਲੱਗ ਤੋਂ ਕੱਪੜਾ ਨਹੀਂ ਲੱਗਿਆ। ਸ਼ਰਟ ਸਾਰੀ ਡਿਜੀਟਲ ਰਹੂਗੀ, ਡਾਟਸ ਬਣੀਆਂ ਹੋਈਆਂ ਸ਼ਰਟ ਦੇ ਵਿੱਚ ਤੇ ਨਾਲ ਇਹਨਾਂ ਦੇ ਸੇਮ ਰਹੂਗਾ ਮਲ ਮਸਲੀਨ ਦਾ ਹੀ ਦੁਪੱਟਾ, ਮਲ ਜਾਣੀ ਕਿ ਮਸਲੀਨ ਦਾ ਦੁਪੱਟਾ, ਫੀਲ ਬਿਲਕੁਲ ਮਲ ਦੁਪੱਟੇ ਵਾਲੀ ਰਹੂਗੀ। ਆ ਲਓ, ਦੁਪੱਟਿਆਂ ਦੀ ਲੰਬਾਈ ਚੌੜਾਈ ਚੈੱਕ ਕਰ ਲਿਓ, ਬਹੁਤ ਸੋਹਣੀ ਆ, ਬਹੁਤ ਪਿਆਰੀ ਆ, ਸਿਰ ਤੇ ਰੁਕੂਗਾ, ਲਹੇ ਤੇ ਵੀ ਲੱਥਣ ਵਾਲੇ ਦੁਪੱਟੇ ਨਹੀਂ ਹੈਗੇ। ਹਜੇ ਮਸਲੀਨ ਨੂੰ ਵੀ ਭੈਣਾਂ ਕਹਿ ਦਿੰਦੀਆਂ ਨੇ ਵੀ ਲਹਿ ਜਾਂਦੇ ਆ ਕਈ ਦੁਪੱਟੇ, ਬਟ ਇਹ ਬਿਲਕੁਲ ਸਿਰ ਤੇ ਰੁਕਣ ਵਾਲਾ ਵਧੀਆ ਬੁੱਕਲ ਖੁੱਲੇ ਡੁੱਲੇ ਦੁਪੱਟੇ ਨੇ। ਬਹੁਤ ਸੋਹਣੇ ਕਨਸੈਪਟ ਇਹ ਆਏ ਨੇ। ਪ੍ਰਾਈਸ ਇਹਨਾਂ ਦਾ ਰਹੂਗਾ ਸਾਢੇ ਅਠਾਰਾਂ ਸੌ, ਸਾਢੇ ਅਠਾਰਾਂ ਸੌ ਇਹਨਾਂ ਦਾ ਪ੍ਰਾਈਸ ਰਹੂਗਾ। ਇਹਦੇ ਵਿੱਚ ਹੁਣ ਇਹ ਨੰਬਰ ਹੈਗਾ ਇੱਕ, ਇੱਕ ਨੰਬਰ ਇਹ ਸੂਟ ਆ। ਇਹਦੇ ਵਿੱਚ ਕਲਰ ਤੁਹਾਨੂੰ ਦਵਾਂਗੇ ਦੋ, ਕਿਉਂਕਿ ਇਹ ਆਫਲਾਈਨ ਔਨ ਸਾਰ ਸੇਲ ਹੋਏ ਨੇ ਸੂਟ। ਬਹੁਤ ਵਧੀਆ ਰਿਸਪੌਂਸ ਦਿੱਤਾ ਇਹਨਾਂ ਸੂਟਾਂ ਨੇ। ਆ ਲਓ ਜੀ, ਸਿਰਫ ਕਿਸੇ ਨੇ ਰੇਟ ਨਹੀਂ ਅਗਲਾ ਪੁੱਛਦਾ, ਜਦੋਂ ਆ ਕੇ ਕੱਪੜੇ ਨੂੰ ਫੀਲ ਕਰਦਾ ਤਾਂ ਫੀਲ ਕਰਨ ਸਾਰ ਕਹਿੰਦਾ ਵੀ ਆਹ ਕਰ ਦੋ, ਉਸ ਤੋਂ ਬਾਅਦ ਪਤਾ ਲੱਗਦਾ ਰੇਟ ਦਾ, ਕਿਉਂਕਿ ਚੀਜ਼ ਹੀ ਇੰਨੀ ਸੋਹਣੀ ਆ ਤਾਂ ਜਦੋਂ ਚੀਜ਼ ਸੋਹਣੀ ਮੂਹਰੇ ਪਈ ਹੋਵੇ ਫਿਰ ਰੇਟ ਦਾ ਉਹ ਗੱਲ ਨਹੀਂ ਰਹਿੰਦੀ ਹੈਗੀ। ਬ੍ਰਾਂਡ ਦੀ ਕਲੈਕਸ਼ਨ ਆ, ਇੰਨੀ ਸੌਫਟਨੈਸ ਆ, ਇੰਨਾ ਜ਼ਿਆਦਾ ਸੋਹਣਾ ਫੈਬਰਿਕ ਆ। ਸਾਢੇ ਅਠਾਰਾਂ ਸੌ ਪ੍ਰਾਈਸ ਆ। ਇਹਦੇ ਵਿੱਚ ਲੈਮਨ ਸ਼ੇਡ ਮਿਲੂਗਾ, ਨੰਬਰ ਰਹੂਗਾ ਜੀ ਦੋ, ਦੋ ਨੰਬਰ ਸੂਟ ਰਹੂਗਾ, ਸੇਮ ਦੁਪੱਟਾ ਰਹੂਗਾ, ਠੀਕ ਹੈ ਜੀ। ਦੋ ਸੂਟ ਨੇ, ਦੋਨੇ ਹੀ ਬਹੁਤ ਪਿਆਰੇ ਨੇ। ਆ ਲਓ ਜੀ, ਨੈਕਸਟ ਵਾਲਾ ਦੇ ਰਹੀ ਹਾਂ ਗ੍ਰੇ ਕਲਰ ਦੇ ਵਿੱਚ। ਆ ਲਓ, ਨੈਕਸਟ ਵਾਲਾ ਕਨਸੈਪਟ ਆ, ਗ੍ਰੇ ਕਲਰ ਆ, ਚੈੱਕ ਕਰ ਲਓ, ਚੈੱਕ ਪ੍ਰਿੰਟ ਬਹੁਤ ਸੋਹਣੀ, ਸਾਰੀ ਡਿਜੀਟਲ। ਜਿੰਨੀ ਵੀ ਸ਼ਰਟ ਆ ਨਾ, ਇਹ ਤਾਂ ਪ੍ਰਿੰਟਿੰਗ ਸਾਰੀ ਅਲੱਗ ਤੋਂ ਹਾਈਲਾਈਟ ਕਰਕੇ ਬਣੀ ਹੀ ਬਣੀ ਹੋਈ ਆ। ਸਾਰੀ ਜਿਹੜੀ ਪ੍ਰਿੰਟਿੰਗ ਆ ਸ਼ਰਟ ਦੇ ਵਿੱਚ, ਸਾਰੀ ਸ਼ਰਟ ਤੁਹਾਨੂੰ ਡਿਜੀਟਲ ਮਿਲੂਗੀ। ਬਾਹਾਂ ਦੇ ਉੱਤੇ ਬਕਾਇਦਾ ਸੇਮ ਪਲੇਨ ਬਾਟਮ ਮਿਲੂਗੀ, ਸੇਮ ਗ੍ਰੇ ਕਲਰ ਦੇ ਵਿੱਚ, ਸੇਮ ਸਟੱਫ ਦੇ ਵਿੱਚ, ਠੀਕ ਹੈ ਜੀ। ਗ੍ਰੇ ਕਲਰ ਆ, ਬਹੁਤ ਹੀ ਮਿੱਠਾ ਪਿਆਰਾ ਜਿਹਾ ਕਲਰ ਆ, ਜਿਹੜੀ ਮਰਜ਼ੀ ਇਹ 'ਚ ਤੁਸੀਂ ਵੀਅਰ ਕਰ ਸਕਦੇ ਹੋ। ਇਦਾਂ ਦੇ ਕਲਰ ਚਾਰਟ ਬਹੁਤ ਹੀ ਘੱਟ ਮਿਲਦੇ ਨੇ ਦੇਖਣ ਨੂੰ, ਕਿਉਂਕਿ ਇਹ ਲਾਈਟ ਕਲਰਾਂ ਦੇ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਆ ਵੀ ਇਦਾਂ ਦੇ ਕਲਰ ਲੈ ਕੇ ਆਓ। ਡਾਰਕ ਨਾ ਮੀਡੀਅਮ ਕਲਰ ਤਾਂ ਹਮੇਸ਼ਾ ਆਉਂਦੇ ਰਹਿੰਦੇ ਨੇ। ਇਹ ਬਹੁਤ ਸੋਹਣੇ ਇੰਗਲਿਸ਼ ਦੇ ਕਲਰ ਆਏ ਨੇ, ਨਾਲ ਇਹਦੇ ਵੀ ਸੇਮ ਦੁਪੱਟਾ ਰਹੂਗਾ। ਆ ਲਓ ਜੀ, ਸੇਮ ਦੁਪੱਟਾ ਰਹੂਗਾ, ਬਹੁਤ ਪਿਆਰਾ, ਬਹੁਤ ਹੀ ਖੁੱਲਾ ਡੁੱਲਾ ਜਿਹਾ ਦੁਪੱਟਾ, ਬਹੁਤ ਸੋਹਣੇ ਕਨਸੈਪਟ ਨੇ। ਫਟਾਫਟ ਸਕਰੀਨਸ਼ਾਟ ਲੈਣੇ ਨੇ ਕਿਉਂਕਿ ਲਿਮਟਿਡ ਜਿਹੇ ਪੀਸ ਆ ਇਹ ਸਾਡੇ ਕੋਲ ਹੁਣ ਰਹਿ ਰਹੇ। ਵੀਡੀਓ ਫਸਟ ਬਣ ਰਹੀ ਆ, ਬਟ ਆਫਲਾਈਨ ਸਾਰੇ ਸੇਲ ਹੋ ਚੁੱਕੇ ਨੇ ਇਹਨਾਂ ਨਾਲ ਦੇ ਪੀਸ। ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ ਜੀ ਚਾਰ। ਫਰਸਟ ਸੀਗਾ ਗ੍ਰੇ ਕਲਰ, ਸੈਕਿੰਡ ਇਹਦੇ ਵਿੱਚ ਮਿਲਣ ਜਾ ਰਿਹਾ ਤੁਹਾਨੂੰ ਬਿਲਕੁਲ ਹੀ ਲਾਈਟ ਜਿਹਾ ਪੀਚ ਸ਼ੇਡ, ਇਹਦਾ ਨੰਬਰ ਰਹੂਗਾ ਜੀ ਚਾਰ। ਐਂਡ ਨੈਕਸਟ ਵਾਲਾ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਆ ਲਓ, ਲਾਈਟ ਜਿਹਾ ਪਿਸਤਾ ਗ੍ਰੀਨ ਕਲਰ, ਇਹਦਾ ਨੰਬਰ ਰਹੂਗਾ ਪੰਜ, ਪੰਜ ਨੰਬਰ ਸੂਟ ਰਹੂਗਾ, ਨਾਲ ਸੇਮ ਰਹੂਗਾ ਦੁਪੱਟਾ। Kabir brand ਦੀ ਟੈਗਿੰਗ ਦੁਪੱਟੇ ਦੇ ਉੱਪਰ ਵੀ ਮਿਲੂਗੀ, ਨਾਲ ਸੂਟ ਦੇ ਸਟੈਂਪ ਵੀ ਮਿਲੂਗੀ। ਪੰਜ ਨੰਬਰ ਇਹ ਵਾਲਾ ਪੀਸ ਰਹੂਗਾ, ਕਲਰ ਸਾਰੇ ਬਹੁਤ ਸੋਹਣੇ ਆ। ਆ ਦੇਖੋ, ਇਹਦੇ ਵਿੱਚ ਇੱਕ ਲਾਈਟ ਜਿਹਾ ਸ਼ੇਡ ਹੈ ਵੀ ਬਹੁਤ ਪਿਆਰਾ, ਬਿਲਕੁਲ ਕਰੀਮੀ ਬੇਸ ਆ ਇਹ, ਲਾਈਟ ਜਿਹਾ ਬਹੁਤ ਪਿਆਰਾ ਬੇਸ ਆ। ਇਹ ਵੀ ਪੀਸ ਮੈਂ ਖੋਲ ਕੇ ਦਿਖਾ ਰਹੀ ਹਾਂ ਕਿਉਂਕਿ ਕਲਰ ਬਹੁਤ ਸੋਹਣਾ ਵਾ। ਜਿਹੜੀ ਭੈਣ ਇਦਾਂ ਦੇ ਕਲਰ ਲਾਈਕ ਕਰਦੇ, ਕਿਉਂਕਿ ਆਹ ਕਲਰ ਇਸ ਟਾਈਮ ਬਹੁਤ ਟ੍ਰੈਂਡਿੰਗ 'ਚ ਚੱਲ ਰਿਹਾ, ਵਾਈਟ ਕਲਰ ਹੋਇਆ, ਕਰੀਮ ਕਲਰ ਹੋਇਆ, ਇਹ ਕਰੀਮੀ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਆਫ ਵਾਈਟ ਕਲਰ ਜਿਹਨੂੰ ਆਪਾਂ ਕਹਿ ਦਿੰਨੇ ਆ, ਥੋੜੀ ਜਿਹੀ ਇਹ ਲੈਮਨ ਟੋਨ ਜਿਹੀ ਤੇ ਆ ਜਾਂਦਾ ਇਹ ਵਾਲਾ ਕਲਰ ਜਿਹੜਾ। ਇਦਾਂ ਰਹੂਗੀ ਇਹਦੀ ਪਲੇਨ ਹੀ ਬਾਟਮ ਜੀ, ਸਾਰੀ ਡਿਜੀਟਲ ਰਹੂਗੀ ਸ਼ਰਟ, ਨਾਲ ਸੇਮ ਹੀ ਰਹੂਗਾ ਇਹਦਾ ਦੁਪੱਟਾ, ਸੇਮ ਇਹਦਾ ਦੁਪੱਟਾ ਰਹੂਗਾ। ਨੰਬਰ ਰਹੂਗਾ ਜੀ ਛੇ, ਛੇ ਨੰਬਰ ਸੂਟ ਰਹੂਗਾ। ਇਹ ਜਿਹੜੇ ਮੈਂ ਦੋ ਸੈੱਟ ਦਿਖਾਏ ਨੇ, ਇਹ ਪ੍ਰਾਈਸ ਰਹੂਗੀ ਸਾਢੇ ਅਠਾਰਾਂ ਸੌ, ਸਾਢੇ ਅਠਾਰਾਂ ਸੌ ਰੁਪਈਆ ਇਹਨਾਂ ਦੀ ਪ੍ਰਾਈਸ ਰਹੂਗੀ। ਹੁਣ ਜਿਹੜੀ ਮੈਂ ਰੇਂਜ ਖੋਲਣ ਲੱਗੀ ਆ, ਇਹ ਰਹੂਗੀ ਜੀ ਦੋ ਹਜ਼ਾਰ ਪੰਜਾਹ, ਦੋ ਹਜ਼ਾਰ ਪੰਜਾਹ ਇਹਨਾਂ ਦੀ ਪ੍ਰਾਈਸ ਆ। ਆ ਲਓ ਜੀ, ਇਹਦਾ ਬੇਸ ਰਹੂਗਾ ਸ਼ਿਮਰ ਦੇ ਉੱਪਰ, ਸ਼ਿਮਰ ਦੇ ਉੱਪਰ ਆ ਸਾਰਾ ਥ੍ਰੈਡ ਵਰਕ ਦਾ ਕੰਮ ਮਿਲੂਗਾ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਕਨਸੈਪਟ ਆ। ਤੁਸੀਂ ਫਟਾਫਟ ਇਹਦੇ ਆਰਡਰ ਦੇਣੇ ਨੇ। ਇਹਨਾਂ ਦਾ ਇਹ ਵਾਲੇ ਪੀਸ ਆਪਣੇ ਕੋਲ ਕਾਫੀ ਅਵੇਲੇਬਲ ਹੈਗੇ ਨੇ, ਜਿੰਨੇ ਪੀਸਾਂ ਦੇ ਆਰਡਰ ਸਾਤੋਂ ਚੱਕੇ ਗਏ ਅਸੀਂ ਚੱਕਾਂਗੇ, ਕਿਉਂਕਿ ਨਿਊ ਆ ਸਾਰੇ ਪੀਸ। ਉਹ ਜਿਹੜੇ ਨੀਚੇ ਮੈਂ ਦਿਖਾਏ ਉਹ ਵੀ ਸਾਰੇ ਦੋ ਦੋ ਸੈੱਟ ਆਏ ਸੀ। ਅਸੀਂ ਹਮੇਸ਼ਾ ਹਰ ਪੀਸ ਦੇ ਮੈਂ ਦੋ ਸੈੱਟ ਲੈ ਕੇ ਆਉਂਦੀ ਹੁੰਦੀ ਹਾਂ ਤਾਂ ਕਿ ਆਰਡਰ ਜਿੰਨੇ ਚੱਕ ਸਕੀਏ ਚੱਕ ਲਈਏ। ਤੇ ਨਾਲ ਇਹਦੇ ਮੈਂ ਜਿਹੜਾ ਦੁਪੱਟਾ ਲੈ ਕੇ ਆਈ ਹਾਂ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ। ਆ ਲਓ ਜੀ, ਵਿਸਕੋਸ ਮਸਲੀਨ ਦਾ ਦੁਪੱਟਾ ਲੱਗਿਆ ਹੋਇਆ। ਕਨਸੈਪਟ ਚੈੱਕ ਕਰੋ, ਨਾਲੇ ਤਾਂ ਸਾਰੀ ਸ਼ਿਮਰ, ਕੋਈ ਲਾਈਨਿੰਗ ਦੀ ਰਿਕੁਆਇਰ ਨਹੀਂ। ਜਿੰਨੇ ਵੀ ਸੂਟ ਅੱਜ ਦੀ ਵੀਡੀਓ ਤੇ ਦਿਖਾ ਰਹੀ ਹਾਂ, ਕਿਸੇ ਵੀ ਸੂਟ ਨੂੰ ਲਾਈਨਿੰਗ ਦੀ ਰਿਕੁਆਇਰ ਨਹੀਂ ਰਹੂਗੀ, ਠੀਕ ਹੈ ਜੀ। ਵਿਦਆਊਟ ਲਾਈਨਿੰਗ ਇਹ ਵਾਲੇ ਸੂਟ ਤੁਹਾਡੇ ਬਣਨਗੇ। ਤੇ ਇਹਦੇ ਵਿੱਚ ਸ਼ਿਮਰ ਆ, ਬਟ ਇੰਨਾ ਜ਼ਿਆਦਾ ਸੌਫਟਨੈਸ ਆ, ਕੋਈ ਇਹ ਨਹੀਂ ਹੈਗਾ ਵੀ ਜੇ ਤੁਸੀਂ ਸ਼ਿਮਰ ਸੁਣ ਕੇ ਡਰ ਜਾਓਗੇ ਵੀ ਪਤਾ ਨਹੀਂ ਧਾਗਾ ਹੋ ਸਾਡੇ ਲੜੂਗਾ, ਇਦਾਂ ਦਾ ਬਿਲਕੁਲ ਸਟੱਫ ਨਹੀਂ। ਬਹੁਤ ਪਿਆਰਾ, ਬਹੁਤ ਸੋਹਣਾ ਸਟੱਫ ਆ। ਤੇ ਨਾਲ ਇਹਦੇ ਬਾਟਮ ਦੇ ਉੱਤੇ ਵੀ ਵਰਕ ਮਿਲੂਗਾ, ਬਾਟਮ ਦੇ ਉੱਤੇ ਵੀ ਵਰਕ ਮਿਲੂਗਾ ਜੀ, ਬਹੁਤ ਹੀ ਪਿਆਰਾ। ਨਾਲ ਸੇਮ ਰਹੂਗੀ ਡਿਜੀਟਲ ਸ਼ਰਟ, ਡਿਜੀਟਲ ਇਹ ਬਾਟਮ ਰਹੂਗੀ, ਸੇਮ ਡਿਜੀਟਲ ਸ਼ਰਟ ਰਹੂਗੀ। ਜਿਹੜਾ ਸ਼ਰਟ ਦੇ ਵਿੱਚ ਪ੍ਰਿੰਟ ਆ, ਸੇਮ ਪ੍ਰਿੰਟ ਬਾਟਮ ਦੇ ਵਿੱਚ ਆ। ਬਾਟਮ ਦੀਆਂ ਮੂਰੀਆਂ ਤੇ ਵਰਕ ਆ ਰਿਹਾ, ਗਰਲਿਸ਼ ਜਿਹੀ ਲੁੱਕ ਵਾਂਗੂ ਪੀਸ ਬਣੇ ਹੋਏ ਨੇ। ਲਓ ਜੀ, ਨਾਲ ਮਿਲੂਗਾ ਤੁਹਾਨੂੰ ਬਿਲਕੁਲ ਵਿਸਕੋਸ ਮਸਲੀਨ ਦਾ ਦੁਪੱਟਾ। ਬਹੁਤ ਸੋਹਣਾ ਕਨਸੈਪਟ ਆ, ਬਹੁਤ ਹੀ ਪਿਆਰਾ ਜਿਹਾ। ਤੇ ਨਾਲ ਇਹਦੇ ਸੇਮ ਆ ਰਹੀ ਆ ਡਿਜੀਟਲ ਬਾਟਮ।
ਨੰਬਰ ਰਹੂਗਾ ਜੀ ਸੱਤ, ਸੱਤ ਨੰਬਰ ਸੂਟ ਰਹੂਗਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲਣਗੇ, ਇਹਦੇ ਚਾਰ ਹੀ ਕਲਰ ਬਹੁਤ ਪਿਆਰੇ ਆਏ ਨੇ। ਸੋ ਜਿਹੜੀ ਭੈਣ ਨੂੰ ਜਿਹੜਾ ਵੀ ਕਲਰ ਪਸੰਦ ਆਊਗਾ, ਜਿਵੇਂ ਇਹ ਵਾਲਾ ਬਿਲਕੁਲ ਲਾਈਟ ਪਰਪਲ ਜਿਹਾ ਸ਼ੇਡ ਆ, ਬਿਲਕੁਲ ਲਾਈਟ ਪਰਪਲ ਸ਼ੇਡ ਆ। ਇਹਦੇ ਵਿੱਚ ਤੁਹਾਨੂੰ ਸੈਕਿੰਡ ਕਲਰ ਜਿਹੜਾ ਮਿਲੂਗਾ ਉਹ ਮਿਲੂਗਾ ਜੀ ਗ੍ਰੇ ਕਲਰ। ਆ ਲਓ, ਸਾਰੇ ਦੇਖੋ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ, ਸਾਰਾ ਥ੍ਰੈਡ ਦਾ ਕੰਮ ਆ। ਇਸ ਤਰ੍ਹਾਂ ਪੈਨਲਸ, ਮੈਂ ਸਾਰਾ ਪੀਸ ਫਰਸਟ ਵਾਲਾ ਤੁਹਾਨੂੰ ਖੋਲ ਕੇ ਦਿਖਾਤਾ। ਸਾਰਾ ਟੋਟਲੀ ਡਿਜੀਟਲ ਪ੍ਰਿੰਟਿੰਗ ਸਾਰਾ ਸੂਟ ਆ, ਉੱਤੇ ਥ੍ਰੈਡ ਦਾ ਕੰਮ ਆ, ਸ਼ਿਮਰ ਦੇ ਉੱਪਰ ਆ, ਕਾਟਨ ਸ਼ਿਮਰ ਦਾ ਸਾਰਾ ਬੇਸ ਰਹੂਗਾ। ਕੋਈ ਲਾਈਨਿੰਗ ਦੀ, ਕਿਸੇ ਅੰਡਰਸ਼ਰਟ ਦੀ ਰਿਕੁਆਇਰ ਨਹੀਂ ਰਹੂਗੀ। ਨਾਲ ਵਿਸਕੋਸ ਮਸਲੀਨ ਦਾ ਹੀ ਰਹੂਗਾ ਦੁਪੱਟਾ। ਨੰਬਰ ਰਹੂਗਾ ਜੀ ਅੱਠ, ਅੱਠ ਨੰਬਰ ਸੂਟ ਰਹੂਗਾ। ਸੈਕਿੰਡ ਕਲਰ ਆ ਸੇਮ ਡਿਜ਼ਾਈਨ ਦੇ ਵਿੱਚ। ਆ ਲਓ ਜੀ, ਨੈਕਸਟ ਵਾਲਾ ਕਲਰ ਦੇਖ ਲਓ, ਇਹ ਵੀ ਬਹੁਤ ਪਿਆਰਾ ਕਲਰ, ਇਹ ਗ੍ਰੀਨ ਕਲਰ ਆ। ਸਾਰੇ ਕਲਰ ਮੈਂ ਖੋਲ ਕੇ ਦਿਖਾ ਰਹੀ ਹਾਂ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਕਲਰਾਂ ਦਾ ਪਤਾ ਲੱਗ ਸਕੇ। ਨਾਲ ਸੇਮ ਆ ਰਹੇ ਨੇ ਦੁਪੱਟੇ। ਨੰਬਰ ਰਹੂਗਾ ਜੀ ਨੌਂ, ਨੌਂ ਨੰਬਰ ਇਹ ਸੂਟ ਰਹੂਗਾ। ਪ੍ਰਾਈਸ ਇਹਨਾਂ ਦੇ ਸਾਰੇ ਸੂਟਾਂ ਦੀ ਦੋ ਹਜ਼ਾਰ ਪੰਜਾਹ ਰਹੂਗੀ, ਕਿਉਂਕਿ ਫੈਬਰਿਕ ਵੀ ਪੂਰਾ ਫਾਈਨ ਆ, ਸਾਰਾ ਥ੍ਰੈਡ ਦਾ ਕੰਮ ਵੀ ਮਿਲ ਰਿਹਾ, ਨਾਲ ਬਹੁਤ ਸੋਹਣੇ ਵਿਸਕੋਸ ਮਸਲੀਨ ਦੇ ਦੁਪੱਟੇ ਤੇ ਨਾਲ ਬਾਟਮਸ ਵੀ ਬਿਲਕੁਲ ਸੇਮ ਫੈਬਰਿਕ ਦੇ ਵਿੱਚ ਆ। ਜਿੰਨੇ ਸੂਟ ਦਿਖਾ ਰਹੀ ਹਾਂ, ਕਿਉਂਕਿ ਜਦੋਂ ਰੇਂਜਾਂ ਘਟਦੀਆਂ ਨੇ ਤਾਂ ਉਦੋਂ ਇਸੇ ਗੱਲੋਂ ਘੱਟ ਘਟਦੀਆਂ ਹੁੰਦੀਆਂ ਨੇ, ਜਾਂ ਤਾਂ ਫੈਬਰਿਕ ਦੇ ਵਿੱਚ ਕੁਝ ਹੋਵੇ ਜਾਂ ਫਿਰ ਮੈਚ ਬਾਟਮ ਦਾ ਕੱਪੜਾ ਅਲੱਗ ਹੁੰਦਾ, ਸ਼ਰਟ ਦਾ ਅਲੱਗ ਹੁੰਦਾ। ਨਾਲ ਥ੍ਰੈਡ ਵਰਕ ਦਾ ਕੰਮ ਵੀ ਤੁਹਾਨੂੰ ਮਿਲ ਰਿਹਾ। ਪ੍ਰਾਈਸ ਸਿਰਫ ਦੋ ਹਜ਼ਾਰ ਪੰਜਾਹ ਆ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਆ ਤੇ ਬਹੁਤ ਸੋਹਣੇ ਸਰਦਾਰੀ ਜਿਹੇ ਸੂਟ ਨੇ। ਚਾਰ ਕਲਰ ਨੇ, ਚਾਰ ਹੀ ਕਲਰ ਟੌਪ ਦੇ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਆਹ ਲਓ, ਫੋਰਥ ਕਲਰ ਦੇਖ ਲਓ, ਇਹ ਵੀ ਲੈਮਨ ਸ਼ੇਡ ਆ। ਸਾਰਾ ਵਰਕ ਆ ਫਰੰਟ ਦੇ ਉੱਪਰ, ਬਕਾਇਦਾ ਬਾਟਮ ਦੇ ਉੱਤੇ ਵੀ ਵਰਕ ਆ ਰਿਹਾ ਸਾਰੇ ਸੂਟਾਂ ਦੇ, ਹਨਾ। ਤੇ ਨਾਲ ਸੇਮ ਵਿਸਕੋਸ ਮਸਲੀਨ ਦੇ ਦੁਪੱਟੇ ਆ ਰਹੇ ਨੇ। ਬਹੁਤ ਸੋਹਣੇ ਤੇ ਬਹੁਤ ਹੀ ਪਿਆਰੇ ਕਨਸੈਪਟ ਨੇ। ਦੇਖੋ ਬਾਟਮ ਦਾ ਵਰਕ ਵੀ ਦੇਖ ਲਓ, ਬਹੁਤ ਪਿਆਰਾ ਹਰੇਕ ਸੂਟ ਦੇ ਉੱਪਰ ਕੀਤਾ ਹੋਇਆ। ਸੇਮ ਕਾਟਨ ਸ਼ਿਮਰ ਦੀ ਬਾਟਮ ਲੱਗੀ ਆ, ਨਾਲ ਵਿਸਕੋਸ ਮਸਲੀਨ ਦਾ ਦੁਪੱਟਾ ਲੱਗਿਆ। ਨੰਬਰ ਰਹੂਗਾ ਜੀ ਦਸ, ਦਸ ਨੰਬਰ ਸੂਟ ਰਹੂਗਾ। ਲਓ ਜੀ, ਇਹ ਵੀ ਸੇਮ Kabir brand ਦੇ ਨੇ, ਬਟ ਇਹਨਾਂ ਦੇ ਉੱਤੇ ਤੁਹਾਨੂੰ ਨੋਟ ਦਾ ਤੇ ਹੈਂਡ ਦਾ ਕੰਮ ਮਿਲੂਗਾ, ਠੀਕ ਹੈ। ਕੱਪੜਾ ਵੀ ਬਹੁਤ ਸੁਪੀਰੀਅਰ ਮਿਲੂਗਾ ਜਿਹੜੇ ਮੈਂ ਨੀਚੇ ਦਿਖਾਇਆ, ਤੇ ਇਹਦਾ ਜੇ ਦੋ ਸੌ ਰੇਟ ਵੱਧਦਾ ਤਾਂ ਦੋ ਸੌ ਵਾਲਾ ਕੰਮ ਵੀ ਇਹਦੇ ਤੇ ਵੱਧ ਹੋਇਆ ਹੋਇਆ, ਠੀਕ ਹੈ ਜੀ। ਉਹ ਸੀਗੇ ਸਾਢੇ ਅਠਾਰਾਂ ਸੌ ਦੇ ਵਿੱਚ, ਇਹ ਵਾਲਾ ਦੋ ਹਜ਼ਾਰ ਪੰਜਾਹ ਦੇ ਵਿੱਚ ਆ। ਇਹਦਾ ਬਹੁਤ ਪਿਆਰਾ ਕੰਮ ਆ, ਦੇਖ ਸਕਦੇ ਹੋ। ਸਾਰਾ ਨੋਟ ਦਾ ਕੰਮ ਮਿਲੂਗਾ ਤੁਹਾਨੂੰ ਟੋਟਲੀ। ਬਹੁਤ ਪਿਆਰਾ ਕੰਮ ਹੋਇਆ ਸੂਟ ਦੇ ਉੱਪਰ ਤੇ ਕੱਪੜਾ ਵੀ ਇੰਨਾ ਸੋਹਣਾ, ਇੰਨਾ ਪਿਆਰਾ, ਬਹੁਤ ਸੋਹਣੀ ਸਾਰੀ ਡਿਜੀਟਲ ਸ਼ਰਟ ਮਿਲੂਗੀ।
ਬਾਹਾਂ ਦੇ ਉੱਪਰ ਵੀ ਸੇਮ ਕੰਮ ਮਿਲੂਗਾ। ਬਹੁਤ ਸੋਹਣਾ, ਬਹੁਤ ਪਿਆਰਾ, ਸਾਰਾ ਪੀਸ ਹੀ ਬਹੁਤ ਸੋਹਣਾ ਬਣਿਆ। ਲੈਮਨ ਸ਼ੇਡ ਆ ਇਹ, ਲੈਮਨ ਸ਼ੇਡ ਦੇ ਉੱਪਰ ਆ। ਨਾਲ ਇਹਦੇ ਵੀ ਸੇਮ ਬਾਟਮ ਆਊਗੀ, ਸੇਮ ਬਾਟਮ ਆਊਗੀ। Kabir brand ਆ ਜੀ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਤੇ ਨਾਲ ਇਹਦਾ ਜਿਹੜਾ ਦੁਪੱਟਾ, ਉਹ ਸੇਮ ਮਲ ਦਾ ਡਿਜੀਟਲ ਦੁਪੱਟਾ ਲੱਗਿਆ ਹੋਇਆ। ਲਓ ਜੀ, ਜਿਹੜੀਆਂ ਭੈਣਾਂ ਬਿਲਕੁਲ ਹੀ ਸਕੂਨਦਾਰ ਤੇ ਸਰਦਾਰੀ ਜਿਹੀ ਲੁੱਕ ਭਾਲਦੀਆਂ ਨੇ, ਉਹਨਾਂ ਲਈ ਅੱਜ ਦੇ ਕਨਸੈਪਟ ਬਹੁਤ ਸੋਹਣੇ ਆ। ਚਾਹੇ ਸਾਢੇ ਅਠਾਰਾਂ ਸੌ ਵਾਲਾ ਲੈ ਲਓ, ਚਾਹੇ ਦੋ ਹਜ਼ਾਰ ਪੰਜਾਹ ਵਾਲਾ, ਕਨਸੈਪਟ ਬਹੁਤ ਸੋਹਣੇ ਆਏ ਆ ਤੇ ਬਹੁਤ ਹੀ ਪਿਆਰੇ ਆਏ ਨੇ। ਠੀਕ ਹੈ ਜੀ, ਨੰਬਰ ਹੈਗਾ ਗਿਆਰਾਂ, ਗਿਆਰਾਂ ਨੰਬਰ ਸੂਟ ਰਹੂਗਾ, ਬਹੁਤ ਪਿਆਰਾ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਦਵਾਂਗੇ। ਸੈਕਿੰਡ ਕਲਰ ਇਹਦੇ ਵਿੱਚ ਮੈਂ ਤੁਹਾਨੂੰ ਦਊਂਗੀ ਗ੍ਰੇ ਕਲਰ। ਆ ਲਓ ਗ੍ਰੇ ਕਲਰ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਸੇਮ ਇਹਦੇ ਨਾਲ ਆਊਗਾ ਦੁਪੱਟਾ, ਸੇਮ ਦੁਪੱਟਾ ਡਿਜੀਟਲ ਰਹੂਗਾ। ਨੰਬਰ ਰਹੂਗਾ ਜੀ ਇਹਦਾ ਬਾਰਾਂ, ਬਾਰਾਂ ਨੰਬਰ ਇਹ ਸੂਟ ਰਹੂਗਾ। ਥਰਡ ਕਲਰ ਵੀ ਇਹਦਾ ਬਹੁਤ ਪਿਆਰਾ। ਤਿੰਨ ਕਲਰ ਨੇ, ਤਿੰਨੇ ਹੀ ਕਲਰ ਟੌਪ ਦੇ ਨੇ। ਆ ਲਓ, ਚੀਜ਼ ਬਹੁਤ ਸੋਹਣੀ ਆ ਸੱਚੀ। ਅਸੀਂ ਉਸੇ ਚੀਜ਼ ਨੂੰ ਮੈਂ ਇੰਨਾ ਜ਼ਿਆਦਾ ਪ੍ਰੈਫਰ ਕਰਦੀ ਹੁੰਦੀ ਆ ਜਦੋਂ ਚੀਜ਼ ਇੰਨੀ ਜ਼ਿਆਦਾ ਵਧੀਆ ਆਵੇ ਕਿ ਹੱਥ 'ਚ ਖੁੱਲਦੀ ਦਾ ਹੀ ਪਤਾ ਲੱਗੇ ਵੀ ਹਾਂਜੀ ਕੁਝ ਖਾਸ ਹੈਗਾ ਇਹਨਾਂ ਦੇ ਵਿੱਚ। ਬਹੁਤ ਪਿਆਰਾ ਤੇ ਬਹੁਤ ਹੀ ਯੂਨੀਕ ਜਿਹੀਆਂ ਚੀਜ਼ਾਂ ਆਈਆਂ ਨੇ, ਪਿਓਰ ਸਰਦਾਰੀ ਜੀਆਂ, ਅਲੱਗ ਲੁੱਕ ਦੀਆਂ ਤੇ ਸਟੱਫ ਬਿਲਕੁਲ ਸਕਿਨ ਫਰੈਂਡਲੀ ਆਇਆ ਵਾ। ਆ ਲਓ ਜੀ, ਇਹਦਾ ਨੰਬਰ ਰਹੂਗਾ ਜੀ ਤੇਰਾਂ, ਤੇਰਾਂ ਨੰਬਰ ਇਹ ਸੂਟ ਰਹੂਗਾ। ਬਹੁਤ ਸੋਹਣੇ ਕਨਸੈਪਟ ਨੇ ਤੇ ਬਹੁਤ ਹੀ ਪਿਆਰੇ ਨੇ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਉਹ ਫਟਾਫਟ ਲੈਣਾ, ਸਕਰੀਨਸ਼ਾਟ ਤੇ ਕਰ ਦੇਣਾ। WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਪਰ ਸਕਰੀਨਸ਼ਾਟ ਜਦੋਂ ਸੂਟ ਦਾ ਕਰਨਾ, ਅਵੇਲੇਬਲ ਸਾਰਿਆਂ ਨੂੰ ਜਾਊਗਾ। ਮੈਸੇਜ ਸਾਡੇ ਵੱਲੋਂ ਹਰੇਕ ਨੂੰ ਅਵੇਲੇਬਲ ਜਾਂਦਾ, ਪਰ ਜਦੋਂ ਸੋਲਡ ਆਊਟ ਹੁੰਦਾ ਤਾਂ ਉਨ ਉਦੋਂ ਹੋ ਜਾਂਦਾ ਜਦੋਂ ਕੋਈ ਵੀ ਕਸਟਮਰ ਪਹਿਲਾਂ ਪੇਮੈਂਟ ਜਿਹੜੀ ਭੈਣ ਕਰ ਦਿੰਦੀ ਹੈ। ਠੀਕ ਹੈ ਜੀ, ਫਿਰ ਦੂਜਿਆਂ ਨੂੰ ਸੋਲਡ ਆਊਟ ਕਹਿਣਾ ਪੈਂਦਾ। ਸੋ ਇਸ ਲਈ ਫਿਰ ਤੁਸੀਂ ਆਪ ਹੀ ਗੁੱਸਾ ਕਰਦੇ ਹੋ ਕਿ ਅਸੀਂ ਪਹਿਲਾਂ ਪੁੱਛਿਆ ਸੀ, ਤੁਸੀਂ ਅਵੇਲੇਬਲ ਕਿਹਾ ਸੀ, ਹੁਣ ਤੁਸੀਂ ਸੋਲਡ ਆਊਟ ਕਹਿ ਰਹੇ ਹੋ। ਸੋ ਇਹੀ ਕਾਰਨ ਆ ਕਿ ਮੈਂ ਕਹਿੰਦੀ ਹੁੰਦੀ ਆ ਭੈਣ ਬਣ ਕੇ, ਜਦੋਂ ਵੀ ਤੁਸੀਂ ਹਨਾ ਵੀਡੀਓ ਨੂੰ ਆਰਾਮ ਨਾਲ ਦੇਖਿਆ ਕਰੋ, ਤਸੱਲੀ ਦੇ ਨਾਲ ਪੂਰਾ, ਤੇ ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ ਤੁਸੀਂ ਆਪਣਾ ਬੇਫਿਕਰ ਹੋ ਕੇ ਆਰਡਰ ਕਰ ਸਕਦੇ ਹੋ ਤੇ ਨਾਲ ਦੀ ਨਾਲ ਆਪਣੀ ਪੇਮੈਂਟ ਡਨ ਕਰਕੇ ਨਾਲ ਦੀ ਨਾਲ ਆਪਣੀ ਬੁਕਿੰਗ ਕਰਵਾ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ। ਵੀਡੀਓ ਦੇ ਨਾਲ ਜਰੂਰ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਨਾਲ ਬੈਲ ਦਾ ਆਈਕਨ ਜਰੂਰ ਪ੍ਰੈਸ ਕਰਕੇ ਰੱਖੋ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।